ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਫੇੜਾ ਵਿਖੇ ਬੱਸੀ ਪਠਾਣਾ ਸਰਕਲ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਦੇ ਹੇਠ ਸਰਚ ਆਪਰੇਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੇ ਜ਼ਿਲ੍ਹੇ ਵਿੱਚ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ। ਉੱਥੇ ਹੀ ਬਲਾਕ ਬੱਸੀ ਪਠਾਣਾ ਦੇ ਪਿੰਡ ਦਫੇੜਾ ਵਿਖੇ ਵੀ ਇਹ ਸਰਚ ਅਭਿਆਨ ਕੀਤਾ ਗਿਆ ਅਤੇ ਜਿਹੜਾ ਦੇ ਪਿੰਡਾਂ ਦੇ ਨਸ਼ਾ ਤਸਕਰੀ ਕਰਦੇ ਸੀ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਤੇ ਮੁਕੱਦਮੇ ਵੀ ਚੱਲ ਰਹੇ ਹਨ। ਉਹਨਾਂ ਨੇ ਕਿਹਾ, ਸਾਡੇ ਵੱਲੋਂ ਜ਼ਿਲ੍ਹੇ ਦੇ ਵਿੱਚ ਪੂਰੀ ਤਰ੍ਹਾਂ ਸਖਤੀ ਕੀਤੀ ਹੋਈ ਹੈ। ਇਸ ਮੁਹਿੰਮ ਦੇ ਤਹਿਤ ਪੂਰੇ ਨਸ਼ਾ ਵੇਚਣ ਵਾਲੇ ਤੇ ਕਾਰਵਾਈ ਵੀ ਕੀਤੀ ਗਈ ਹੈ ਅਤੇ ਅੰਤ ਵਿੱਚ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਨਸ਼ਾ ਤਸਕਰਾਂ ਨੂੰ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਉੱਪਰ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਪਿੰਡ ਵਾਲਿਆਂ ਨੇ ਵੀ ਪੁਲਿਸ ਦੀ ਇਸ ਮੁਹਿੰਮ ਨੂੰ ਲੈ ਕੇ ਦੱਸਿਆ ਕਿ ਬਹੁਤ ਹੀ ਪਿੰਡ ਵਿੱਚ ਸ਼ਾਂਤਪੂਰਨ ਮਾਹੌਲ ਬਣਿਆ ਹੋਇਆ ਹੈ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੁਹਿੰਮ ਦੇ ਆਧਾਰ ਤੇ ਨਸ਼ਾ ਤਸਕਰਾਂ ਤੇ ਨੱਥ ਪਾਣੀ ਸ਼ੁਰੂ ਕਰ ਦਿੱਤੀ ਹੈ।
ਬੋਲੋ।
ਸਾਡਾ ਪਿੰਡ ਬਹੁਤ ਸੁਧਰ ਚੁੱਕਿਆ ਹੈ, ਖਾਸ ਕਰਕੇ ਜਿਸ ਦਿਨ ਦੇ ਇਹ ਆਏ ਆ ਆਪਣੇ ਸੁਰੇਸ਼ ਸਿੰਘ ਜੀ, ਉਹ ਟਾਈਮ ਦੀ ਬਹੁਤ ਜਾਨੀ ਠੱਲ ਪੈ ਗਈ।
ਜੀ ਜੀ ਜੀ।
ਜਿਹੜੇ ਬੰਦੇ ਕਰਦੇ ਸੀ ਉਹ ਤਾਂ ਲੋਕੇ ਜਾਂ ਰੋਕੇ ਕੁਛ ਵੀ ਲਾ ਲਓ, ਬਾਕੀ ਉਸਨੇ ਚੱਕ ਲਏ।
ਜੀ। ਤੇ ਕਿੰਨੇ ਸਮੇਂ ਤੋਂ ਮਾਹੌਲ ਖਰਾਬ ਸੀ ਪਿੰਡ ਦਾ ਇਹ?
ਇਹ ਸਾਡੇ ਦਾ ਬਹੁਤ ਪੁਰਾਣਾ ਮਾਹੌਲ ਸੀ ਜੀ।
ਜੀ।
ਪਹਿਲਾਂ ਇੱਕ ਗੁਰਮੀਤ ਸਿੰਘ ਹੁੰਦੇ ਸੀ, ਉਹ ਸੈਣੀ ਸਾਹਿਬ, ਉਹ ਇੱਥੇ ਹੈ ਨਹੀਂ ਹੁਣ ਇਸ ਟਾਈਮ।
ਜੀ
ਉਹ ਉਹਨਾਂ ਦੇ ਹੁੰਦੇ ਬਹੁਤ ਠੱਲ ਸੀ, ਬਸ ਜਦੇ ਹੁਣ ਇਹ ਆਏ ਇਸ ਟਾਈਮ ਦੇ ਵੀ ਇਹਨਾਂ ਦੀ ਲੋਕ ਹੁਣ ਇਹਨਾਂ ਦੇ ਨਾਂ ਤੋਂ ਚੱਲਣ ਲੱਗੇ।
ਜੀ।
ਜਦੋਂ ਕਹਿੰਦੇ ਵੀ ਸੁਰੇਸ਼ ਕੁਮਾਰ ਆ ਗਿਆ, ਵੀ ਇਹਨਾਂ ਤੋਂ ਐਂ ਦੇਖ ਲਓ ਵੀ ਕੰਮ ਚੜਦਾ ਉਹਨਾਂ ਨੂੰ।
ਸਰ, ਇਸ ਚੀਜ਼ ਨੂੰ ਤਾਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਹੁਣ ਕੰਮ ਕਰ ਰਿਹਾ ਵਧੀਆ ਤਰੀਕੇ ਨਾਲ?
ਬਿਲਕੁਲ, ਬਹੁਤ ਵਧੀਆ ਜੀ। ਜੋ ਭਗਵੰਤ ਮਾਨ ਸਾਹਿਬ ਕਰ ਰਹੇ ਆ, ਇਹੋ ਜਿਹਾ ਕਿਸੇ ਨੇ ਨਾ ਕੀਤਾ ਨਾ ਕਰਨਾ।
ਜੀ ਜੀ ਜੀ।
ਹਾਂਜੀ, Thank.
ਠੀਕ।
ਜੀ, punjab ਸਰਕਾਰ ਤੇ punjab ਪੁਲਿਸ ਦੀ ਨਸ਼ਿਆਂ ਵਿਰੋਧੀ ਮੁਹਿੰਮ ਯੁੱਧ ਵਿਸ਼ ਵਿਰੁੱਧ ਨਸ਼ਿਆਂ ਦੇ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਅੱਜ ਮੈਂ ਆਪਣੇ ਸਰਕਲ ਦੇ ਐਸਐਚਓਜ਼, ਐਸਐਚਓ ਬੱਸੀ ਤੇ ਐਸਐਚਓ ਬਡਾਲੀ ਵਾਲਾ ਸਿੰਘ ਦੇ ਨਾਲ, ਆਪਣੀ ਫੋਰਸ ਦੇ ਨਾਲ ਬੱਸੀ ਥਾਣੇ ਦੇ ਪਿੰਡ ਦਫੇੜੇ 'ਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ, ਜੋ ਇੱਥੇ ਜਿਨ੍ਹਾਂ ਦੇ ਨਸ਼ੇ ਦਾ ਪ੍ਰਭਾਵ ਹੈ ਕੁਛ ਬੰਦਿਆਂ ਤੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਮੁਕੱਦਮੇ ਨੇ, ਤੇ ਸਰਚ ਅਭਿਆਨ ਜਾਰੀ ਹੈ। ਤੇ ਬਾਕੀ ਜਿਵੇਂ ਵੀ ਕੋਈ ਕਾਰਗੁਜ਼ਾਰੀ ਸਾਡੀ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਤੁਹਾਨੂੰ ਇੱਕ ਵਿਸ਼ੇਸ਼ ਤੌਰ ਤੇ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਕਾਫੀ ਜ਼ਿਆਦਾ ਸਾਡੀ ਸਖਤੀ ਪਿਛਲੇ ਦਿਨਾਂ 'ਚ ਕੀਤੀ ਗਈ ਆ ਜਦ ਦੀ ਮੁਹਿੰਮ ਚੱਲੀ ਆ, ਤੇ ਕਰੀਬ ਇੱਕ ਮਹੀਨੇ ਤੋਂ ਜਦ ਦੀ ਇਹ ਮੁਹਿੰਮ ਚੱਲੀ ਆ, ਇਸ ਏਰੀਏ ਦੇ, ਇਸ ਪਿੰਡ ਦੇ ਅਸੀਂ ਤਿੰਨ ਨਸ਼ਾ ਵੇਚਣ ਵਾਲੇ ਉਹ ਐਫ ਆਈ ਆਰ ਦਰਜ ਕਰਕੇ ਸਲਾਖਾਂ ਵਿੱਚ ਭੇਜ ਚੁੱਕੇ ਹਾਂ। ਬਾਕੀ ਅੱਜ ਇਸ ਸਰਚ ਤੋਂ ਬਾਅਦ ਤੁਹਾਨੂੰ ਬਾਕੀ ਸ਼ੇਅਰ ਕਰਾਂਗੇ।
Punjabi ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ। ਯੁੱਧ ਨਸ਼ੇ ਦੇ ਵਿਰੁੱਧ ਦੇ ਤਹਿਤ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਦਫੇੜਾ ਵਿਖੇ ਬੱਸੀ ਪਠਾਣਾ ਸਰਕਲ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਦੇ ਹੇਠ ਸਰਚ ਆਪਰੇਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਮੁਖੀ ਐਸਐਸਪੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੇ ਜ਼ਿਲ੍ਹੇ ਵਿੱਚ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ। ਉੱਥੇ ਹੀ ਬਲਾਕ ਬੱਸੀ ਪਠਾਣਾ ਦੇ ਪਿੰਡ ਦਫੇੜਾ ਵਿਖੇ ਵੀ ਇਹ ਸਰਚ ਅਭਿਆਨ ਕੀਤਾ ਗਿਆ ਅਤੇ ਜਿਹੜਾ ਦੇ ਪਿੰਡਾਂ ਦੇ ਨਸ਼ਾ ਤਸਕਰੀ ਕਰਦੇ ਸੀ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਤੇ ਮੁਕੱਦਮੇ ਵੀ ਚੱਲ ਰਹੇ ਹਨ। ਉਹਨਾਂ ਨੇ ਕਿਹਾ, ਸਾਡੇ ਵੱਲੋਂ ਜ਼ਿਲ੍ਹੇ ਦੇ ਵਿੱਚ ਪੂਰੀ ਤਰ੍ਹਾਂ ਸਖਤੀ ਕੀਤੀ ਹੋਈ ਹੈ। ਇਸ ਮੁਹਿੰਮ ਦੇ ਤਹਿਤ ਪੂਰੇ ਨਸ਼ਾ ਵੇਚਣ ਵਾਲੇ ਤੇ ਕਾਰਵਾਈ ਵੀ ਕੀਤੀ ਗਈ ਹੈ ਅਤੇ ਅੰਤ ਵਿੱਚ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਨਸ਼ਾ ਤਸਕਰਾਂ ਨੂੰ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਉੱਪਰ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੌਰਾਨ ਪਿੰਡ ਵਾਲਿਆਂ ਨੇ ਵੀ ਪੁਲਿਸ ਦੀ ਇਸ ਮੁਹਿੰਮ ਨੂੰ ਲੈ ਕੇ ਦੱਸਿਆ ਕਿ ਬਹੁਤ ਹੀ ਪਿੰਡ ਵਿੱਚ ਸ਼ਾਂਤਪੂਰਨ ਮਾਹੌਲ ਬਣਿਆ ਹੋਇਆ ਹੈ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੁਹਿੰਮ ਦੇ ਆਧਾਰ ਤੇ ਨਸ਼ਾ ਤਸਕਰਾਂ ਤੇ ਨੱਥ ਪਾਉਣੀ ਸ਼ੁਰੂ ਕਰ ਦਿੱਤੀ ਹੈ।
ਬੋਲੋ ਪੁੱਛ।
ਸਾਡਾ ਬੜੀ ਬਹੁਤ ਸੁਧਰ ਚੁੱਕਿਆ ਹੈ, ਖਾਸ ਕਰਕੇ ਜਿਸ ਦਿਨ ਦੇ ਇਹ ਆਏ ਆ ਆਪਣੇ ਸੁਰੇਸ਼ ਸਿੰਘ ਜੀ, ਉਹ ਟਾਈਮ ਦੀ ਬਹੁਤ ਜਾਨੀ ਠੱਲ ਪੈ ਗਈ।
ਜੀ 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 ਜੀ।
ਜਿਹੜੇ ਬੰਦੇ ਕਰਦੇ ਸੀ ਉਹ ਤਾਂ ਲੋਕੇ ਜਾਂ ਰੋਕੇ ਕੁਛ ਵੀ ਲਾ ਲਓ, ਬਾਕੀ ਉਸਨੇ ਚੱਕ ਲਏ।
ਤੇ ਕਿੰਨੇ ਸਮੇਂ ਤੋਂ ਮਾਹੌਲ ਖਰਾਬ ਸੀ ਪਿੰਡ ਦਾ ਇਹ?
ਇਹ ਸਾਡੇ ਦਾ ਬਹੁਤ ਪੁਰਾਣਾ ਮਾਹੌਲ ਸੀ ਜੀ।
ਜੀ।
ਪਹਿਲਾਂ ਇੱਕ ਗੁਰਮੀਤ ਸਿੰਘ ਹੁੰਦੇ ਸੀ, ਉਹ ਸੈਣੀ ਸਾਹਿਬ, ਉਹ ਇੱਥੇ ਹੈ ਨਹੀਂ ਹੁਣ ਇਸ ਟਾਈਮ।
ਜੀ
ਉਹ ਉਹਨਾਂ ਦੇ ਹੁੰਦੇ ਬਹੁਤ ਠੱਲ ਸੀ, ਬਸ ਜਦੇ ਹੁਣ ਇਹ ਆਏ ਇਸ ਟਾਈਮ ਦੇ ਵੀ ਇਹਨਾਂ ਦੀ ਲੋਕ ਹੁਣ ਇਹਨਾਂ ਦੇ ਨਾਂ ਤੋਂ ਚੱਲਣ ਲੱਗ ਗਏ।
ਜੀ।
ਜਦੋਂ ਕਹਿੰਦੇ ਵੀ ਸੁਰੇਸ਼ ਕੁਮਾਰ ਆ ਗਿਆ, ਵੀ ਇਹਨਾਂ ਤੋਂ ਐਂ ਦੇਖ ਲਓ ਵੀ ਕੰਮ ਚੜਦਾ ਉਹਨਾਂ ਨੂੰ।
ਸਰ, ਇਸ ਚੀਜ਼ ਨੂੰ ਤਾਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਹੁਣ ਕੰਮ ਕਰ ਰਿਹਾ ਵਧੀਆ ਤਰੀਕੇ ਨਾਲ?
ਬਿਲਕੁਲ, ਬਹੁਤ ਵਧੀਆ ਜੀ, ਜੋ ਭਗਵੰਤ ਮਾਨ ਸਾਹਿਬ ਕਰ ਰਹੇ ਆ, ਇਹੋ ਜਿਹਾ ਕਿਸੇ ਨੇ ਨਾ ਕੀਤਾ ਨਾ ਕਰਨਾ।
ਜੀ ਜੀ ਜੀ।
ਹਾਂਜੀ, Thank.
ਠੀਕ।
ਹਾਂਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਨਸ਼ਿਆਂ ਵਿਰੋਧੀ ਮੁਹਿੰਮ ਯੁੱਧ ਵਿਸ਼ ਵਿਰੁੱਧ ਨਸ਼ਿਆਂ ਦੇ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਅੱਜ ਮੈਂ ਆਪਣੇ ਸਰਕਲ ਦੇ ਐਸਐਚਓਜ਼, ਐਸਐਚਓ ਬੱਸੀ ਤੇ ਐਸਐਚਓ ਬਡਾਲੀ ਵਾਲਾ ਸਿੰਘ ਦੇ ਨਾਲ, ਆਪਣੀ ਫੋਰਸ ਦੇ ਨਾਲ ਬੱਸੀ ਥਾਣੇ ਦੇ ਪਿੰਡ ਦਫੇੜੇ 'ਚ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ, ਜੋ ਇੱਥੇ ਜਿਨ੍ਹਾਂ ਦੇ ਨਸ਼ੇ ਦਾ ਪ੍ਰਭਾਵ ਹੈ ਕੁਛ ਬੰਦਿਆਂ ਤੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਮੁਕੱਦਮੇ ਨੇ, ਤੇ ਸਰਚ ਅਭਿਆਨ ਜਾਰੀ ਹੈ। ਤੇ ਬਾਕੀ ਜਿਵੇਂ ਵੀ ਕੋਈ ਕਾਰਗੁਜ਼ਾਰੀ ਸਾਡੀ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਤੁਹਾਨੂੰ ਇੱਕ ਵਿਸ਼ੇਸ਼ ਤੌਰ ਤੇ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਕਾਫੀ ਜ਼ਿਆਦਾ ਸਾਡੀ ਸਖਤੀ ਪਿਛਲੇ ਦਿਨਾਂ 'ਚ ਕੀਤੀ ਗਈ ਆ ਜਦ ਇਹ ਮੁਹਿੰਮ ਚੱਲੀ ਆ, ਤੇ ਕਰੀਬ ਇੱਕ ਮਹੀਨੇ ਤੋਂ ਜਦ ਇਹ ਮੁਹਿੰਮ ਚੱਲੀ ਆ, ਇਸ ਏਰੀਏ ਦੇ, ਇਸ ਪਿੰਡ ਦੇ ਅਸੀਂ ਤਿੰਨ ਨਸ਼ਾ ਵੇਚਣ ਵਾਲੇ ਉਹ ਐਫ I R ਦਰਜ ਕਰਕੇ ਸਲਾਖਾਂ ਵਿੱਚ ਭੇਜ ਚੁੱਕੇ ਹਾਂ। ਬਾਕੀ ਅੱਜ ਇਸ ਸਰਚ ਤੋਂ ਬਾਅਦ ਤੁਹਾਨੂੰ ਬਾਕੀ ਸ਼ੇਅਰ ਕਰਾਂਗੇ।
Aone Punjabi Tv ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਨ ਦੀ ਰਿਪੋਰਟ।